ਕੀ ਨਾਮ ਹੈ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਜੀ। ਤੇ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਬਹੁਤ ਸਾਲ ਹੋ ਗਏ ਧੱਕੇ ਖਾਂਦੇ ਨੂੰ, 4-5 ਸਾਲ ਹੋ ਗਏ ਸਾਨੂੰ ਸਰਕਾਰ ਲਾਰੇ ਹੀ ਲਾਈ ਜਾ ਰਹੀ ਆ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਕੀ ਪਾਪ ਕਰਤਾ ਕਿ ਅਸੀਂ ਫਿਜ਼ੀਕਲ ਕਰ ਰਹੇ ਹਾਂ, ਫਿੱਟ ਹਾਂ ਤੇ ਨਸ਼ਿਆਂ ਵੱਲ ਨਹੀਂ ਜਾ ਰਹੇ ਹਨਾ, ਤੇ ਆਪਦੀ ਜੌਬ ਦੇ ਲਈ ਮੰਗ ਕਰ ਰਹੇ ਹਾਂ। ਤੇ ਸਰਕਾਰ ਤੋਂ ਸਾਡੀ ਇਹੀ ਮੰਗ ਹੈ ਵੀ ਸਾਡੀ ਮੰਗ ਸੁਣੀ ਜਾਵੇ ਹਨਾ। ਬੱਚਿਆਂ ਨਾਲ ਧੱਕੇ ਖਾਂਦੇ ਫਿਰਦੇ ਹਾਂ, ਸਾਨੂੰ ਕੋਈ ਸ਼ੌਂਕ ਨਹੀਂ, ਸਾਡਾ ਵੀ ਜੀਅ ਕਰਦਾ ਵੀ ਘਰੇ ਬੈਠੀਏ ਬੱਚਿਆਂ ਨੂੰ ਲੈ ਕੇ। ਸਾਰੇ ਕਹਿ ਰਹੇ ਨੇ ਬਿਮਾਰ ਕਰ ਲਓਗੇ, ਪਰ ਸਾਡਾ ਜ਼ਮੀਰ ਨਹੀਂ ਕਹਿੰਦਾ ਵੀ ਹਨਾ ਘਰੇ ਬੈਠੋ, ਵੀ ਸਾਰੇ ਲੜ ਰਹੇ ਨੇ ਆਪਣੇ ਹੱਕ ਲਈ, ਵੀ ਮੈਨੂੰ ਵੀ ਜਾਣਾ ਚਾਹੀਦਾ।
ਕਿੰਨੇ ਟਾਈਮ ਤੋਂ
ਮੈਂ ਕੋਈ ਸਰਵਿਸ ਨਹੀਂ ਕਰ ਰਹੀ, ਘਰੇ ਬੈਠੇ ਸਿਰਫ ਸਰਕਾਰ ਦੇ ਮੂੰਹ ਵੱਲ ਤੱਕਦੇ ਹਾਂ। ਪਹਿਲਾਂ ਦੂਜਿਆਂ ਵੱਲ ਦੇਖਦੇ ਸੀ, ਹੁਣ ਇਹਨਾਂ ਤੋਂ ਆਸ ਸੀ। ਇਹਨਾਂ ਨੇ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ ਸਾਰੇ ਹਨਾ, ਵੀ ਪਹਿਲਾਂ ਬੇਰੁਜ਼ਗਾਰਾਂ ਦਾ ਸਾਡਾ ਜਿਹੜਾ ਹਰਾ ਪੈਨ ਹੈ ਬੇਰੁਜ਼ਗਾਰਾਂ ਵਾਸਤੇ ਚੱਲੂਗਾ।
ਸਾਰੇ ਲੁਧਿਆਣੇ ਤੋਂ ਹੀ ਹੈ ਜਿੰਨੇ ਵੀ?
ਨਹੀਂ, ਅਸੀਂ ਦੂਰ ਅਲੱਗ-ਅਲੱਗ ਤੋਂ ਆਏ ਹਾਂ।
ਹਾਂਜੀ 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 ਹਾਂਜੀ।
ਹਾਂ, ਸਵਾਲ ਹੀ ਪੁੱਛੋ ਤੁਸੀਂ।
ਕੀ ਨਾਮ ਹੈ ਪ੍ਰਧਾਨ ਜੀ?
ਮੇਰਾ ਨਾਮ ਅਮਨਦੀਪ ਕੰਬੋਜ ਹੈ ਜੀ।
ਕੀ ਅੱਜ ਲੋੜ ਪੈ ਗਈ ਜਿਹੜਾ ਕਿ ਤੁਹਾਨੂੰ ਜਿਹੜਾ ਪ੍ਰਦਰਸ਼ਨ ਟੈਂਕੀ ਤੇ ਚੜ੍ਹ ਕੇ ਕਰਨਾ ਪੈ ਗਿਆ?
ਸਰ, ਅਸੀਂ ਬੇਰੁਜ਼ਗਾਰ ਪੀਟੀਆਈ ਅਧਿਆਪਕ ਹਾਂ। ਪੀਟੀਆਈ ਦੀ full form physical trainer instructor, ਜਿਹੜੇ ਸਕੂਲਾਂ ਦੇ ਵਿੱਚ ਪੀਟੀ ਮਾਸਟਰ ਹੁੰਦੇ ਆ ਜੀ।
ਜੀ ਜੀ।
ਦੂਜੀ ਗੱਲ ਤੁਸੀਂ ਪੁੱਛੀ ਹੈ ਵੀ ਕੀ ਲੋੜ ਪੈ ਗਈ
ਜਿਹੜਾ ਟੈਂਕੀ ਚੜ੍ਹ ਕੇ ਪ੍ਰਦਰਸ਼ਨ ਕਰਨਾ ਪੈ ਗਿਆ ਤੁਹਾਨੂੰ?
ਜੀ। ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰਨ ਦਾ ਕਾਰਨ ਇਹੀ ਹੈ, ਸਾਡੀ 2021 ਦੇ ਵਿੱਚ 2000 ਪੀਟੀਆਈ ਪੋਸਟ ਪ੍ਰਾਇਮਰੀ ਕਾਡਰ ਅਧੀਨ ਆਈ ਸੀ, ਜਿਹਦੇ ਨਾਲ ਹੀ ਈਟੀਟੀ 994 ਪੋਸਟਾਂ ਵੀ ਆਈਆਂ ਸੀ।
ਜੀ
ਉਹਨਾਂ ਦੇ ਵਿੱਚ ਉਹਨਾਂ ਨੂੰ ਫਾਰਮ ਭਰਵਾ ਕੇ ਪੇਪਰ ਲੈ ਕੇ ਉਹ ਜਿਹੜੇ ਆ ਕੁਝ ਪਰਸਨ ਜੁਆਇਨ ਵੀ ਕਰਵਾ ਦਿੱਤੇ ਗਏ, ਪਰੰਤੂ ਸਾਡਾ ਅਜੇ ਤੱਕ ਫਾਰਮ ਨਹੀਂ ਭਰਵਾਇਆ ਗਿਆ 2000 ਪੀਟੀਆਈ ਪੋਸਟਾਂ ਦਾ।
ਜੀ। ਕੀ ਕਾਰਨ ਹੈ?
ਕਾਰਨ ਪਤਾ ਨਹੀਂ, ਸਰਕਾਰ ਨੂੰ ਪਤਾ। ਜੇ ਸਰਕਾਰ ਦੇ ਕੋਲੇ ਜਾਂਦੇ ਆ, ਕਹਿੰਦੇ ਜੀ ਸਾਡੇ ਵੱਲੋਂ ਹਰੀ ਝੰਡੀ ਹੈ, ਅਖਬਾਰਾਂ ਦੇ ਵਿੱਚ ਲਵਾਇਆ ਜਾ ਰਿਹਾ। ਪਰ ਜਦੋਂ ਅਸੀਂ ਡਿਪਾਰਟਮੈਂਟ ਕੋਲੇ ਜਾਂਦੇ ਆ, ਡਿਪਾਰਟਮੈਂਟ ਕਹਿੰਦਾ ਸਾਡੇ ਵੱਲੋਂ ਕੰਮ ਕੰਪਲੀਟ ਹੈ, ਸਰਕਾਰ ਹਰੀ ਝੰਡੀ ਦੇਵੇ। ਥੋੜੇ ਦਿਨਾਂ ਬਾਅਦ ਹੀ 22 ਮਈ ਨੂੰ ਅਸੀਂ ਜਿਹੜਾ ਕੀ ਹੈ ਸਿੱਖਿਆ ਮੰਤਰੀ ਸਾਹਿਬ ਨੂੰ ਮਿਲੇ ਆ, ਕਹਿੰਦੇ ਜੀ ਸਾਡੇ ਵੱਲੋਂ ਕੰਮ ਤਿਆਰ ਹੈ, ਅਸੀਂ ਤਾਂ ਅਖਬਾਰਾਂ ਦੇ ਵਿੱਚ ਹੀ ਲਵਾਈ ਜਾਂਦੇ ਆ, ਅਸੀਂ ਅਖਬਾਰਾਂ ਦੇ ਵਿੱਚ ਵੀ ਲਵਾਈ ਜਾਂਦੇ ਹਾਂ।
ਉਹ ਦੇਤਾ ਇਹਨਾਂ ਨੂੰ, ਦੇਤਾ ਆਪਾਂ ਅਖਬਾਰਾਂ ਵਾਲਾ।
ਤੇ 22 ਮਈ ਨੂੰ ਜਦੋਂ ਮਿਲੇ ਆ ਨਾ, ਕਹਿੰਦੇ ਜੀ ਸਾਡੇ ਵੱਲੋਂ ਕੰਮ ਡਨ ਹੈ ਜੀ। ਅਸੀਂ ਉਹਨਾਂ ਨੂੰ ਮੂੰਹ ਤੇ ਕਿਹਾ ਵੀ ਸਰ, ਜਦੋਂ ਤੁਹਾਡੇ ਕੋਲੇ ਆਉਣੇ ਆ, ਤੁਸੀਂ ਕਹਿੰਦੇ ਆ ਸਾਡੇ ਵੱਲੋਂ ਕੰਮ ਡਨ ਹੈ, ਸਿੱਖਿਆ ਵਿਭਾਗ ਕਹਿੰਦੇ ਆ ਵੀ ਸਾਡੇ ਵੱਲੋਂ ਕੰਮ ਡਨ ਹੈ, ਤੇ ਕਮੀ ਕਿੱਥੇ ਹੈ?
ਸਰਕਾਰ ਤਾਂ ਕਹਿੰਦੀ ਘਰ ਘਰ ਨੌਕਰੀ।
ਕਿੱਥੇ ਹੈ ਜੀ? ਜੇ ਘਰ ਘਰ ਦਿੱਤੀ ਹੁੰਦੀ, ਅਸੀਂ ਇੱਥੇ ਨਹੀਂ ਖੜੇ ਹੋਣਾ ਸੀ।
ਕਿੰਨੇ ਸਾਲਾਂ ਤੋਂ ਜਿਹੜੇ ਤੁਸੀਂ ਸਰਵਿਸ ਕਰ ਰਹੇ ਹੋ, ਕਿੰਨੇ ਟਾਈਮ ਤੋਂ?
ਸਰ, ਸਰਵਿਸ ਨਹੀਂ, ਅਸੀਂ ਬੇਰੁਜ਼ਗਾਰ ਹਾਂ, ਸਾਨੂੰ ਤਾਂ ਫਾਰਮ ਭਰਨ ਦਾ ਮੌਕਾ ਨਹੀਂ ਮਿਲਿਆ। ਆ ਸਾਡੀ ਭੈਣ ਬੇਰੁਜ਼ਗਾਰ ਹੋ ਗਈ, ਬੱਚੇ ਵੀ ਨਾਲ ਲੈ ਕੇ ਆਏ ਨੇ। ਦੇਖੋ, ਪ੍ਰਸ਼ਾਸਨ ਕੋਲੇ ਮੰਗ ਇਹੀ ਹੈ, ਪ੍ਰਸ਼ਾਸਨ ਸਾਨੂੰ ਕਹਿ ਰਿਹਾ ਵੀ ਤੁਸੀਂ ਸੰਜੀਵ ਅਰੋੜਾ ਜੀ ਨਾਲ ਆ ਕੇ ਮੀਟਿੰਗ ਕਰੋ।
ਕੀ ਪ੍ਰਸ਼ਾਸਨ ਦੀ ਮੰਗ ਕੀ ਕਰੋਗੇ? ਜੀ
ਅਸੀਂ 4 ਤੋਂ 5 ਮੀਟਿੰਗਾਂ ਕਰ ਲਈਆਂ, ਸਾਰਾ ਮੈਟਰ ਪਤਾ। ਹੁਣ ਵੀ ਇਹ ਕਹਿ ਰਿਹਾ ਵੀ ਸਾਡੇ ਨਾਲ ਮੀਟਿੰਗ ਕਰੋ, ਪਰ ਅਸੀਂ ਜਿਹੜਾ ਕਿ ਜਵਾਬ ਦਿੱਤਾ, ਸਾਡੀ ਇੱਕੋ ਇੱਕ ਡਿਮਾਂਡ ਆ, ਸਾਡਾ 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰਕੇ ਫਾਰਮ ਭਰਵਾਏ ਜਾਣ। ਅੱਜ ਰਿਟਨ ਦੇ ਵਿੱਚ ਦਿੰਦੇ ਆ ਪੇਪਰ, ਜਦੋਂ ਮਰਜ਼ੀ ਲੈ ਲੈਣ।
ਇਹ ਕਿੰਨੀ ਦੇਰ ਤੁਹਾਡਾ ਧਰਨਾ ਜਿਹੜਾ ਜਾਰੀ ਰਹੂਗਾ ਜੀ?
ਸਰ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ, ਅਸੀਂ ਜਿਹੜਾ ਕੀ ਹੈ ਟੈਂਕੀ ਦੇ ਉੱਪਰ ਡਟੇ ਰਵਾਂਗੇ ਤੇ ਇਹ ਸਰਕਾਰ ਦਾ ਪੂਰੇ ਸ਼ਹਿਰ ਦੇ ਵਿੱਚ ਭੰਡੀ ਪ੍ਰਚਾਰ ਕਰਾਂਗੇ।
ਠੀਕ ਹੈ।
ਇਹ ਆਪਣੇ ਮਨਪਾਲ ਹੈਗਾ ਜੀ, ਗਗਨ ਹੈ ਜੀ, ਹੈਗੇ ਆ ਲੋਕਲ ਇਸੇ ਏਰੀਏ ਦੇ ਵਿੱਚ ਨੇ, ਜਵਾਹਰ ਚੌਕ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਟੀਆਈ ਯੂਨੀਅਨ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ, ਪੀਟੀਆਈ ਯੂਨੀਅਨ ਜਿੰਦਾਬਾਦ,
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪੀਟੀਆਈ 2000 ਪੋਸਟਾਂ ਦਾ ਪੋਰਟਲ ਓਪਨ ਕਰੋ,
ਓਪਨ ਕਰੋ, ਓਪਨ ਕਰੋ।
ਪੀਟੀਆਈ
ਹਾਏ ਹਾਏ ਹਾਏ
2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰੋ,
ਆਨਲਾਈਨ ਕਰੋ, ਆਨਲਾਈਨ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਹੁੰਦੀਆਂ
ਜੇ ਸਰਕਾਰਾਂ ਚੰਗੀਆਂ ਹੁੰਦੀਆਂ,
ਘਰਾਂ ਦੇ ਵਿੱਚ ਨਾ ਤੰਗੀਆਂ ਹੁੰਦੀਆਂ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰੋ,
ਆਨਲਾਈਨ ਕਰੋ, ਆਨਲਾਈਨ ਕਰੋ। ਮੁਰਦਾਬਾਦ, ਮੁਰਦਾਬਾਦ।
ਸੰਜੀਵ ਅਰੋੜਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘਰ ਘਰ ਨੌਕਰੀ ਦਾ ਵਾਅਦਾ ਪੂਰਾ।
ਪੰਜਾਬ ਸਰਕਾਰ ਹਾਏ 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 ਹਾਏ। 2000 ਪੋਸਟਾਂ ਦਾ ਪੋਰਟਲ ਔਨ ਕਰੋ।
26 ਅਪ੍ਰੈਲ
ਪਿੱਛੇ ਹੋ ਯਾਰ, ਪਿੱਛੇ ਹੋ ਜਾਓ।
ਇਹਨਾਂ ਨੇ ਕਿਹਾ ਸੀ ਵੀ 7 ਦਿਨ ਮਿਲਦੇ ਸੀ।
ਨਹੀਂ, ਲੋਗੋ ਪਿੱਛੇ ਕਰੋ।
7 ਦਿਨਾਂ ਦੇ ਅੰਦਰ ਅੰਦਰ ਪੋਰਟਲ ਆਨਲਾਈਨ ਕਰ ਦਿੱਤਾ ਜਾਊਗਾ, ਬਟ ਅਜੇ ਤੱਕ ਸਾਡਾ ਪੋਰਟਲ ਆਨਲਾਈਨ ਸਾਡਾ ਆਉਣ ਦਾ ਕਾਰਨ ਇਹ ਹੈ, ਸੰਜੀਵ ਅਰੋੜਾ ਜੀ ਨੂੰ ਸਰਕਾਰ ਤੋਂ 15 ਮਿਲਿਆ, ਇਹਨਾਂ ਦੀ ਵੀ ਵਾਰਡਿੰਗ ਇਹੀ ਸੀ।